ਜੱਸੀ ਓਏ, ਓ ਜੱਸੀ, ਓ ਜੱਸੀ ਘਰੇ ਹੀ ਆ?
ਉਹ ਕੀ ਹਾਲ ਆ ਜੈਲੀ ਬਾਈ, ਸੁੱਖ ਹੈ?
ਓਏ ਆਹੋ ਆਹੋ, ਸੌਖੀ ਆ। ਆਪਾਂ ਸ਼ਹਿਰ ਜਾਣਾ, ਨਿੱਕੇ ਮੋਟੇ ਦੋ ਚਾਰ ਕੰਮ ਆ, ਨਾਲੇ ਤਾਂ ਉਹ ਕਰ ਆਵਾਂਗੇ, ਨਾਲੇ ਇਹਦੀ ਸਰਵਿਸ ਕਰਾ ਕੇ ਲਿਆਉਣੀ ਆ। ਨਾਲੇ ਤਾਂ ਸਰਵਿਸ ਕਰਾ ਲਿਆਵਾਂਗੇ ਤੇ ਨਾਲੇ ਆਪਾਂ ਲੈ ਕੇ ਆਉਣਾ ਸੌਦਾ ਪੱਤਾ। ਉਹ ਤੂੰ ਫੜ ਕੇ ਮਗਰ ਬੈਠ ਜੀ।
ਫਿਰ ਤੂੰ ਐਂ ਕਰ, ਇੱਕ ਮਿੰਟ ਰੁਕ, ਮੈਂ ਹੁਣੀ ਆਇਆ। ਉਹ ਬਾਪੂ, ਮੈਂ ਚੱਲਿਆ ਬਾਈ ਜੈਲੀ ਨਾਲ, ਤੇ ਤੂੰ ਐਂ ਕਰੀ, ਗਵਾਂਢੀਆਂ ਦੇ ਮਣੀ ਨੂੰ ਕਹਿ ਕੇ ਨਾ ਆਪਣਾ ਆਟਾ ਪਿਹਾ ਲਈ, ਮੈਂ ਬਾਜ਼ਾਰ ਜਾਣਾ।
ਓਏ ਜੱਸੀ, ਤੂੰ ਤੁਹਾਡੇ ਬੁੜੇ ਤੋਂ ਮੈਨੂੰ ਗਾਲਾਂ ਦਵਾਏਂਗਾ? ਉਹ ਤਾਂ ਮੈਨੂੰ ਪਹਿਲਾਂ ਹੀ ਨਹੀਂ ਪਸੰਦ ਕਰਦਾ। ਉਹਨੇ ਕਹਿਣਾ ਸਾਡੇ ਵਾਲੇ ਨੂੰ ਬਹਾ ਕੇ ਇਹ ਲੈ ਗਿਆ ਤੇ ਅਸੀਂ ਆਟਾ ਕਿਸੇ ਹੋਰ ਤੋਂ ਪਿਆਈਏ।
ਓਏ ਨਹੀਂ ਨਹੀਂ ਜੈਲੀ ਬਾਈ, ਉਹ ਮੇਰਾ ਬਾਪੂ ਤੈਨੂੰ ਨਹੀਂ ਗਾਲਾਂ ਕੱਢਦਾ। ਉਹਨਾਂ ਨੂੰ ਪਤਾ ਹੈ ਵੀ ਉਹ ਆਪਦੇ ਘਰ ਦੇ ਕੰਮ ਤਾਂ ਛੱਡ ਸਕਦਾ ਹੈ, ਪਰ ਬਾਈ ਜੈਲੀ ਨੂੰ ਜਵਾਬ ਨਹੀਂ ਦੇ ਸਕਦਾ।
ਓਏ ਆਏ ਤਾਂ ਮੈਨੂੰ ਤੇਰੇ ਤੇ ਜੱਸੀ ਮਾਣ ਆ। ਚੱਲ ਹੁਣ ਟਾਈਮ ਨਾਲ ਆ, ਆ ਜਾ, ਬਹਿ ਜਾ ਮਗਰ, ਚੱਲੀਏ ਆਪਾਂ ਸ਼ਹਿਰ ਨੂੰ।
ਚੱਲ ਚੱਲ ਚੱਲ।
ਆ ਸਾਡੇ ਵਾਲੇ ਨੂੰ ਭੋਰਾ ਅਕਲ ਨਹੀਂ ਆਉਣੀ। ਬਈ ਤੂੰ ਕਬੀਲਦਾਰ ਬੰਦਾ ਐ, ਮਾਰਦਾ ਛਾਲ ਝਾਟਾ ਜੈਲੀ ਜੇ ਮਗਰ ਬਹਿ ਜਾਂਦਾ ਹੈ। ਉਹ ਸਰਦਾਪੁਰ ਦਾ ਬੰਦਾ ਹੈ, ਆਪਾਂ ਕੰਮਕਾਰ ਵਾਲੇ ਬੰਦੇ ਆ, ਇਹਨੂੰ ਪਤਾ ਨਹੀਂ ਕਦੋਂ ਅਕਲ ਆਊ। ਓਹੋ, ਹੁਣ ਮੈਂ ਆਟਾ ਕਿਹਨੂੰ ਕਵਾਂ? ਪੁੱਛਾਂ ਜੇ ਗਵਾਂਢੀ ਘਰੇ ਹੋਇਆ ਤਾਂ। ਓ ਬੱਬੇ ਬੱਬਾ।
ਲੈ ਜੱਸੀ ਬਾਈ, ਖਾ ਲਾ ਰੋਟੀ ਰੂਟੀ, ਫੇਰ ਆਪਾਂ ਖੇਤ ਦੇ ਸਾਰੇ ਕੰਮ ਨਿਬੇੜ ਕੇ ਬਹੁਤ ਜ਼ਰੂਰੀ ਕੰਮ ਕਰਕੇ ਆਉਣਾ।
ਕੋਈ ਗੱਲ ਨਹੀਂ, ਮੈਂ 5 ਮਿੰਟਾਂ ਵਿੱਚ ਰੋਟੀ ਖਾ ਕੇ ਇਸੇ ਗੇਟ ਤੇ ਹੀ ਮਿਲੂੰਗਾ, ਤੂੰ ਨਾ ਲੇਟ ਹੋ ਜਾਈਂ।
ਉਹ ਮੈਂ ਨਹੀਂ ਲੇਟ ਹੁੰਦਾ, ਮੈਂ ਤਾਂ ਸਾਰਾ ਕੰਮ ਨਿਬੇੜ ਕੇ 5 ਮਿੰਟਾਂ 'ਚ ਤੇਰੇ ਕੋਲੇ ਆ ਜਾਣਾ।
ਬਸ ਫਿਰ ਮੈਂ 5 ਮਿੰਟਾਂ 'ਚ ਇਸੇ ਗੇਟ ਤੇ ਮਿਲਦਾ। ਤੈਨੂੰ ਪਤਾ ਤਾਂ ਹੈ ਜੱਸੀ ਟਾਈਮ ਦਾ ਕਿੰਨਾ ਪਾਬੰਦ ਹੈ।
ਚੱਲ ਚੰਗਾ ਜੱਸੀ।
ਠੀਕ ਹੈ ਠੀਕ ਹੈ, ਚੰਗਾ।
ਨਾ ਸਮੇਂ ਦਾ ਪਾਬੰਦ ਐ ਤੂੰ ਆਹ ਜੈਲੀ ਵਾਸਤੇ, ਘਰ ਦੇ ਕੰਮਾਂ ਲਈ ਤਾਂ ਤੇਰੇ ਕੋਲੇ ਭੋਰਾ ਟਾਈਮ ਨਹੀਂ ਹੈਂ। ਜੇ ਆ ਜੈਲੀ ਜਾ ਕਹਿ ਦੇ ਤੈਨੂੰ, ਝੱਟ ਤਿਆਰ ਹੋ ਕੇ ਮਿੰਟਾਂ ਸਕਿੰਟਾਂ 'ਚ ਗੇਟ ਤੇ ਖੜ ਜਾਨਾ ਹੈਂ।
ਨਾ ਤੈਨੂੰ ਕੀ ਹੋ ਗਿਆ ਬਾਪੂ, ਤੂੰ ਬਲਾਂ ਤੱਤਾ ਹੋਇਆ ਬੈਠਾ ਹੈਂ।
ਉਹ ਤੱਤਾ ਹੋਵਾਂ ਨਾ ਤੇ ਆਟਾ ਕਿਹਨੇ ਲੈ ਕੇ ਜਾਣਾ ਸੀ ਚੱਕੀ ਤੇ?
ਤੇ ਕਿਉਂ ਮੈਂ ਕਹਿ ਕੇ ਨਹੀਂ ਗਿਆ ਵੀ ਗਵਾਂਢੀਆਂ ਦੇ ਮਣੀ ਨੂੰ ਭੇਜ ਦਿਓ ਆਟਾ ਪਸਾਉਣ?
ਨਾ ਤੂੰ ਸਾਰਾ ਦਿਨ ਵਿਹਲਾ ਆ ਜੈਲੀ ਜੇ ਮਗਰ ਬਹਿ ਕੇ ਕਦੇ ਇੱਧਰ ਨੂੰ ਤੁਰ ਜਿਆ ਕਰ, ਕਦੇ ਇੱਧਰ ਨੂੰ ਤੁਰ ਜਿਆ ਕਰ, ਤੇ ਆਪਣੇ ਘਰ ਦੇ ਕੰਮ ਕੋਈ ਹੋਰ ਕਰੇ। ਭਲਾ ਮਣੀ ਕਿਉਂ ਆਪਣੇ ਘਰ ਦੇ ਕੰਮ ਕਰੂ ਹੈਂ?
ਉਹ ਕੋਈ ਨਹੀਂ ਬਾਪੂ, ਕਿਉਂ ਬਲੱਡ ਵਧਾਈ ਬੈਠਾ? ਨਾਲੇ ਤੂੰ ਪਹਿਲਾਂ ਹੀ ਬਲੱਡ ਵਾਲੀ ਗੋਲੀ ਖਾਨਾ, ਆਟਾ ਹੀ ਆ, ਮੈਂ ਸ਼ਾਮ ਨੂੰ ਰੱਖਿਆ ਆਊਂਗਾ।
ਆਹੋ ਸ਼ਾਮ ਨੂੰ ਹੀ ਰੱਖੇਗਾ ਹੁਣ। ਆ ਮੈਂ ਸੁਣ ਲਿਆ ਸੀ, ਹੁਣ ਫੇਰ ਤੂੰ ਜੈਲੀ ਜੇ ਨਾਲ ਸਾਈ ਵਧਾਈ ਲਾਈ ਜਾਂਦਾ ਸੀ, ਅਖੇ ਮੈਂ ਰੋਟੀ ਖਾ ਕੇ 5 ਮਿੰਟਾਂ 'ਚ ਗੇਟ ਤੇ ਖੜਾ ਹੋਊਂਗਾ, ਫੇਰ ਜਾਣਾ ਹੋਊ ਕਿਤੇ? ਓਏ ਕਮਲਿਆ, ਓਏ ਕਮਲਿਆ, ਓਏ ਤੂੰ ਕਬੀਲਦਾਰ ਬੰਦਾ ਐ, ਉਹ ਤਾਂ ਤਕੜਾ ਬੰਦਾ ਐ, ਉਹਦੇ ਨਾਲ ਆਪਣਾ ਕੀ ਮੁਕਾਬਲਾ? ਨਾਲੇ ਉਹ ਪੁੱਤ ਚਲਾਕ ਬੰਦਾ ਐ, ਤੈਥੋਂ ਸਾਰੇ ਕੰਮ ਨਾ ਆਪਦੇ ਘਰ ਦੇ ਫ੍ਰੀ ਚ ਕਰਾ ਜਾਂਦਾ, ਤੈਨੂੰ ਕੁਛ ਨਹੀਂ ਪਤਾ ਲੱਗਦਾ। ਆ
ਨਾ ਕਿੱਡੀ ਕੀ ਗੱਲ ਆ ਜੇ ਮੈਂ ਉਹਦੇ ਨਾਲ ਚਲਿਆ ਗਿਆ, ਸਰਦਾ ਵਰਦਾ ਬੰਦਾ, ਜੇ ਮੈਂ ਉਹਦੇ ਨਾਲ ਮਾੜਾ ਮੋਟਾ ਜਾਊਂਗਾ ਆਊਂਗਾ ਤਾਂ ਫੇਰ ਹੀ ਉਹ ਆਪਣੇ ਕੰਮਕਾਰ ਆਊਗਾ, ਫੇਰ ਹੀ ਡੰਗਾ ਕਿਤੇ ਸਾਰੂਗਾ।
ਸਾਰੂਗਾ ਡੰਗਾ।
ਉਹ ਬਾਪੂ ਨਾਲੇ ਗੱਲ ਸੁਣ ਲੈ ਮੇਰੀ, ਮੇਰੇ ਜੈਲੀ ਬਾਈ ਨੂੰ ਨਾ ਐਵੇਂ ਨਾ ਮਾੜਾ ਬੋਲਿਆ ਕਰ।
ਉਹ ਪੁੱਤ, ਉਹ ਪੁੱਤ, ਮੈਂ ਤੇਰੇ ਜੈਲੀ ਬਾਈ ਨੂੰ ਐਵੇਂ ਮਾੜਾ ਨਹੀਂ ਬੋਲਦਾ। ਮੇਰਾ ਤਜਰਬਾ ਕਹਿੰਦਾ ਆ ਪੁੱਤ, ਜਿਹੜੇ ਦਾੜੀ 'ਚ ਵਾਲ ਚਿੱਟੇ ਆਏ ਆ ਨਾ, ਇਹ ਧੁੱਪ 'ਚ ਨਹੀਂ ਆਏ, ਇਹ ਤਜਰਬੇ ਨਾਲ ਆਏ ਆ, ਉਮਰ ਵਧਣ ਨਾਲ ਆਏ ਆ। ਆ ਜਿਹੜਾ ਤੇਰਾ ਜੈਲੀ ਬਾਈ ਜੈਲੀ ਬਾਈ ਕਰਦਾ ਨਾ ਸਾਰਾ ਦਿਨ, ਜਿੱਦਣ ਕਿਤੇ ਪੁੱਤ ਤੈਨੂੰ ਇਹ ਜੈਲੀ ਤੱਕ ਕੰਮ ਪੈ ਗਿਆ ਨਾ, ਮੇਰਾ ਤਜਰਬਾ ਕਹਿੰਦਾ ਪੁੱਤ ਇਹਨੇ ਖੜੇ ਪੈਰ ਮੁੱਕਰ ਜਾਣਾ, ਖੜੇ ਪੈਰ। ਆ
ਉਹ ਚੰਗਾ ਬਾਪੂ, ਮੈਨੂੰ ਰੋਟੀ ਦੀ ਬੁਰਕੀ ਖਾ ਲੈਣ ਦੇ, 5 ਮਿੰਟਾਂ ਦਾ ਟਾਈਮ ਦਿੱਤਾ ਮੈਂ ਫੇਰ ਬਾਈ ਜੈਲੀ ਨੂੰ ਜਾਣਾ ਮੈਂ।
ਤਾਂ 5 ਮਿੰਟਾਂ ਦਾ ਟਾਈਮ ਜਾਣਾ ਇਹਨੇ ਜੈਲੀ ਨਾਲ। ਆ ਜੈਲੀ ਬਾਈ, ਵਾਹਿਗੁਰੂ, ਇਹਨੂੰ ਨਹੀਂ ਅਕਲ ਆਉਣੀ, ਇਹਨੂੰ ਅਕਲ ਕਾਹਦੀ ਆਉਣੀ ਆ।
ਉਹ ਤਕੜਾ ਤਾਇਆ, ਸਿਹਤ ਠੀਕ ਰਹਿੰਦੀ ਆ?
ਹਾਂ ਹਾਂ ਸ਼ੇਰਾ, ਠੀਕ ਆ ਠੀਕ ਆ। ਤੂੰ ਦੱਸ, ਗੁਰਦੇਵ ਸਿੰਘ ਦਾ ਕੀ ਹਾਲ ਆ?
ਠੀਕ ਆ ਤਾਇਆ ਉਹ ਤਾਂ।
ਠੀਕ ਆ ਠੀਕ ਆ। ਕਿਵੇਂ ਸ਼ੇਰਾ, ਕਿਵੇਂ ਗੇੜੇ ਮਾਰੇ?
ਉਹ ਤਾਇਆ, ਮੈਂ ਤਾਂ ਆਪਣੇ ਜੱਸੀ ਕੋਲੇ ਆਇਆ ਸੀ, ਘਰੇ ਹੀ ਆ ਉਹ? ਜਾਣਾ ਹੀ ਥੋੜ੍ਹਾ ਜਿਹਾ ਕੰਮ ਸੀ।
ਆਹੋ ਘਰੇ ਹੀ ਆ, ਉਹਨੇ ਕਿੱਥੇ ਜਾਣਾ, ਵਿਹਲੜ ਹੈਗਾ, ਰੋਟੀ ਖਾਂਦਾ ਸੀ। ਮਾਰ ਲਾ ਆਵਾਜ਼।
ਓ ਜੱਸੀ, ਓ ਜੱਸੀ ਬਾਈ। ਉਹ ਆ ਗਿਆ ਤਾਇਆ, ਘਰੇ ਹੀ ਸੀ ਜੱਸੀ।
ਆ ਤੈਨੂੰ ਦੱਸਿਆ ਰੋਟੀ ਖਾਂਦਾ ਸੀ ਪੁੱਤ।
ਹੋਰ ਬਾਈ ਜੀਤੇ, ਕੀ ਹਾਲ ਹੈ? ਕਿਵੇਂ ਆਉਣਾ ਹੋਇਆ?
ਬਾਈ ਜੱਸੀ, ਮੈਂ ਤੇਰੇ ਕੋਲੇ ਕੰਮ ਆਇਆ ਸੀ, ਆਪਣੀ ਗੁੱਡੀ ਦੇ ਪਾਸਪੋਰਟ ਦੀ ਇਨਕੁਆਰੀ ਆਈ ਆ, ਸ਼ਹਿਰ ਜਾਣਾ ਸੀ ਮਾੜਾ ਜਿਹਾ ਤੇ ਗਵਾਹ ਦੀ ਲੋੜ ਆ।
ਵੇਖ ਬਾਈ ਜੀਤੇ, ਤੈਨੂੰ ਤਾਂ ਪਤਾ ਵੀ ਮੇਰੀ ਲਾਰਾ ਲਾਉਣ ਦੀ ਆਦਤ ਨਹੀਂ। ਮੈਂ ਬਾਈ ਨਹੀਂ ਜਾ ਸਕਦਾ, ਤੂੰ ਕਿਸੇ ਹੋਰ ਨੂੰ ਲੈ ਜਾ।
ਉਹ ਜ਼ਰੂਰੀ ਸੀ ਬਾਈ ਯਾਰ, ਬੰਦਾ ਨਹੀਂ ਟੱਕਰਿਆ ਘਰੇ ਕੋਈ।
ਉਹ ਪੁੱਤ ਜੀਤੇ ਵਿਚਾਰੇ ਦਾ ਜ਼ਰੂਰੀ ਕੰਮ ਹੈ, ਕੁੜੀ ਦਾ ਕੰਮ ਹੈ, ਤੂੰ ਇਹਦੇ ਨਾਲ ਜਾ। ਵੈਸੇ ਵੀ ਪੁੱਤ ਤੂੰ ਵਿਹਲਾ ਹੀ ਆ।
ਬਾਪੂ ਕਿਉਂ ਭਕਾਈ ਮਾਰੀ ਜਾਂਦਾ? ਤੈਨੂੰ ਚੰਗਾ ਭਲਾ ਪਤਾ ਵੀ ਬਾਈ ਜੈਲੀ ਨਾਲ ਜਾਣਾ, 5 ਮਿੰਟਾਂ ਦਾ ਉਹਨੂੰ ਮੈਂ ਟਾਈਮ ਦੇਈ ਬੈਠਾ।
ਬਾਈ ਵਿਹਲਾ ਤਾਂ ਜਾ ਆਉਂਦਾ ਯਾਰ ਮੇਰੇ ਨਾਲ।
ਉਹ ਬਾਈ ਮੈਂ ਕੋਈ ਵਿਹਲਾ ਨਹੀਂ, ਠੀਕ ਹੈ? ਮੈਂ ਜੈਲੀ ਨਾਲ ਜਾਣਾ, ਉਹਨੂੰ ਟਾਈਮ ਦੇਈ ਬੈਠਾ 5 ਮਿੰਟਾਂ ਦਾ। ਐਵੇਂ ਕਿਉਂ ਸਾਡੇ ਘਰੇ ਲੜਾਈ ਪਾਉਣਾ ਯਾਰ?
ਉਹ ਮੈਂ ਕੀ ਲੜਾਈ ਪਾਉਣਾ ਯਾਰ?
ਨਾ ਹੋਰ ਕੀ ਹੈ, ਲੜਾਈ ਪਵਾਉਣੀ ਹੈ। ਜਦੋਂ ਮੈਂ ਤੈਨੂੰ ਕੇਰਾਂ ਕਹਿਦਾ ਵੀ ਮੈਂ ਨਹੀਂ ਜਾ ਸਕਦਾ, ਮੈਂ ਬਾਈ ਜੈਲੀ ਨਾਲ ਜਾਣਾ, ਤੂੰ ਪੰਦਰਾਂ ਗੱਲ ਦਾ ਖਹਿੜਾ ਨਹੀਂ ਛੱਡਦਾ।
ਓ ਵਾਹ ਜੱਸੀ, ਤੂੰ ਤਾਂ ਵਾਕਈ 5 ਮਿੰਟਾਂ 'ਚ ਗੇਟ ਤੇ ਖੜਾ, ਤੂੰ ਤਾਂ ਸੱਚੀ ਸਮੇਂ ਦਾ ਬਹੁਤ ਪਾਬੰਦ ਆ।
ਮੈਂ ਤੈਨੂੰ ਵੀ ਕਿਹਾ ਸੀ ਮੈਂ ਲੇਟ ਨਹੀਂ ਹੁੰਦਾ, ਮੈਂ ਵਾਕਈ ਟਾਈਮ ਦਾ ਪਾਬੰਦ ਐ। ਚੱਲ ਚੱਲੀਏ, ਆ ਜਾ ਕੇਰਾਂ, ਚੱਲ ਚੱਲ, ਤੇਰੇ ਲਈ ਤਾਂ ਜਾਨ ਵੀ ਹਾਜ਼ਰ ਆ ਬਾਈ।
ਲੈ ਉਹ ਬਹਿ ਗਿਆ ਮਾਰ ਕੇ ਛਾਲ ਝੱਟ ਦੇਣੇ ਉਹਦੇ ਮੋਟਰਸਾਈਕਲ ਮਗਰ।
ਇਹਨੂੰ ਪਤਾ ਨਹੀਂ ਸਾਡੇ ਵਾਲੇ ਨੂੰ ਕਦੋਂ ਅਕਲ ਆਊਗੀ, ਕਦੋਂ ਇਹਨੂੰ ਬੰਦਾ ਪਰਖਣ ਦੀ ਸਮਝ ਆਊ। ਓਹੋ, ਜਿਹਨੇ ਸਾਰੀ ਜ਼ਿੰਦਗੀ 'ਚ ਕੰਮ ਆਉਣਾ ਉਹਨੂੰ ਤਾਂ ਮਿੰਟ 'ਚ ਜਵਾਬ ਦੇਤਾ, ਤੇ ਆ ਜਿਹਨੇ ਜੈਲੀ ਜਿਹਨੇ ਕਦੇ ਵੀ ਜ਼ਿੰਦਗੀ 'ਚ ਕੰਮ ਨਹੀਂ ਆਉਣਾ, ਇਹਨੂੰ ਜੈਲੀ ਬਾਈ ਜੀ ਜੈਲੀ ਬਾਈ ਜੀ ਕਰਕੇ ਝਾਟੇ ਦੇ ਮਗਰ ਬੈਠ ਜਾਂਦਾ। ਨਾ ਇਹਨੂੰ ਘਰ ਦੇ ਕੰਮਾਂ ਦਾ ਫਿਕਰ ਹੈ, ਨਾ ਇਹਨੂੰ ਕਬੀਲਦਾਰੀ ਦਾ ਫਿਕਰ ਹੈ। ਜੇ ਇਹਨੂੰ ਫਿਕਰ ਹੈ ਤਾਂ ਬਸ ਜੈਲੀ ਬਾਈ ਜੈਲੀ ਬਾਈ ਦਾ। ਓਹੋ ਵਾਹਿਗੁਰੂ, ਹੇ ਵਾਹਿਗੁਰੂ, ਆ ਸਾਡੇ ਵਾਲੇ ਨੂੰ ਸਮੱਤ ਬਖਸ਼। ਓ ਵਾਹਿਗੁਰੂ, ਓ ਵਾਹਿਗੁਰੂ, ਓ ਵਾਹਿਗੁਰੂ। ਉਹ ਜੱਸੀ ਪੁੱਤ, ਜਵਾਕ ਆਪਣਾ ਜ਼ਿਆਦੇ ਢਿੱਲਾ, ਤੂੰ ਮੇਰੀ ਮੰਨ, ਸ਼ਹਿਰ ਕਿਸੇ ਚੰਗੇ ਜਿਹੇ ਡਾਕਟਰ ਦੇ ਲੈ ਜਾ, ਜਵਾਕ ਦਾ ਕੰਮ ਹੈ ਪੁੱਤ, ਰਿਸਕ ਨਾ ਲੈ।
ਬਾਪੂ ਜਵਾਕ ਨੂੰ ਤਾਂ ਮੈਂ ਲੈ ਜਾਨਾ, ਪਰ
ਪਰ ਕੀ ਪੁੱਤ?
ਪਰ ਮੇਰੇ ਕੋਲੇ ਤਾਂ ਬਾਪੂ ਅੱਜ ਪੰਜੀ ਨਹੀਂ, ਤੇਰੇ ਕੋਲੇ ਹੈਗੇ ਆ?
ਉਹ ਮੇਰੇ ਕੋਲ ਤਾਂ ਸੀਗੇ ਪੁੱਤ, ਕੱਲ ਮੈਂ ਜਵਾਕ ਦੀ ਸਕੂਲ ਦੀ ਫੀਸ ਭਰਤੀ, ਇਹ ਕਸਬ ਦੇ ਪੱਤੇ ਵਾਲੇ ਦੇ ਦੇਣੇ ਸੀ ਉਹ ਦੇਤੇ। ਤੂੰ ਐਂ ਕਰ ਪੁੱਤ, ਆ ਤੇਰਾ ਜੈਲੀ ਬਾਈ ਉਹ ਕਦੋਂ ਕੰਮ ਆਊ, ਤੂੰ ਪੁੱਤ ਉਹ ਤੋਂ 2-3 ਹਜ਼ਾਰ ਰੁਪਈਆ ਫੜ ਲਿਆ।
ਮੈਂ ਬਾਪੂ ਸਹੀ ਗੱਲ ਆ, ਮੈਂ ਹੁਣੀ ਜਾਨਾ ਤੇ ਮੈਂ ਬਾਈ ਜੈਲੀ ਤੋਂ ਲੈ ਕੇ ਆਉਣਾ।
ਲਿਆ ਪੁੱਤ ਲਿਆ।
ਗੱਲ ਹੀ ਕੋਈ ਨਹੀਂ।
ਇੱਕ ਮਿੰਟ ਗੱਲ ਸੁਣ, ਇਉਂ ਕਰੀ ਪੁੱਤ, ਗੱਡੀ ਵੀ ਲੈ ਆਈ, ਕਿੱਥੇ ਆਪਾਂ ਆ ਬੱਸਾਂ ਬੁੱਸਾਂ 'ਚ ਧੱਕੇ ਖਾਂਦੇ ਜਾਵਾਂਗੇ।
ਸਹੀ ਗੱਲ ਆ ਬਾਪੂ, ਮੈਂ ਗੱਡੀ ਵੀ ਲੈ ਕੇ ਆਉਣਾ ਬਾਈ ਜੈਲੀ ਦੀ।
ਠੀਕ ਹੈ ਪੁੱਤ, ਠੀਕ ਹੈ।
ਜੈਲੀ ਬਾਈ, ਮੇਰਾ ਜਵਾਕ ਢਿੱਲਾ ਹੋ ਗਿਆ, ਨਾਲੇ ਤਾਂ ਮੈਨੂੰ 2-3 ਹਜ਼ਾਰ ਰੁਪਈਆ ਦੇ, ਨਾਲੇ ਮੈਨੂੰ ਗੱਡੀ ਦੇ ਬਾਈ ਯਾਰ, ਮੈਂ ਜਾਣਾ।
ਦੇਖ ਜੱਸੀ ਯਾਰ, ਗੱਲ ਹੈਗੀ ਆ ਐਵੇਂ, ਮੇਰਾ ਹੈਗਾ ਹੱਥ ਬਹੁਤ ਤੰਗ, ਨਹੀਂ ਤਾਂ ਤੈਨੂੰ ਮੈਂ ਪੈਸੇ ਦੇਣੇ ਸੀ ਜ਼ਰੂਰ। ਤੇ ਗੱਡੀ ਮੈਨੂੰ ਲੱਗਦੀ ਲੈ ਕੇ ਜਾਣੀ ਆ ਸਾਡੇ ਚੌਧਰੀ ਨੇ। ਤੂੰ ਐਂ ਕਰ, ਕਿਸੇ ਹੋਰ ਤੋਂ ਪੈਸੇ ਪੁੱਛ ਲਾ।
ਜਾ ਓਏ ਪਰੇ, ਜੇ ਮੈਂ ਤੈਨੂੰ ਪੈਸੇ ਦੇ ਵੀ ਦਿੰਦਾ ਤੇ ਤੂੰ ਮੋੜਦਾ ਕਿੱਥੋਂ? ਕੰਮ ਨਹੀਂ ਕਰਦਾ, ਕਾਰ ਨਹੀਂ ਕਰਦਾ, ਸਾਰਾ ਦਿਨ ਹਰਲ ਹਰਲ ਕਰਦਾ ਫਿਰਦਾ ਰਹਿਣਾ, ਕਿਤੇ ਇਹਦੇ ਮਗਰ ਬਹਿ ਗਿਆ, ਕਿਤੇ ਉਹਦੇ ਮਗਰ ਬਹਿ ਗਿਆ। ਨਾਲੇ ਦੇ ਦੋ ਇਹਨੂੰ ਚੌਧਰੀ ਨੂੰ ਵੱਡੇ ਨੂੰ ਗੱਡੀ।
ਕਿਵੇਂ ਜੱਸੀ ਬਾਈ, ਬੜਾ ਉਦਾਸ ਜਾਂ ਯਾਰ, ਕੀ ਗੱਲ ਹੋ ਗਈ?
ਕੁਛ ਨਹੀਂ ਬਾਈ ਜੀਤੇ, ਮੇਰਾ ਬੱਚਾ ਢਿੱਲਾ ਹੋ ਗਿਆ ਯਾਰ, ਤੇ ਮੈਂ ਆਪਣੇ ਜਿਗਰੀ ਯਾਰ ਤੋਂ ਮਦਦ ਲੈਣ ਗਿਆ ਸੀ ਕਿ 2-4 ਹਜ਼ਾਰ ਦੀ, ਪਰ ਉਹਨੇ ਮੈਨੂੰ ਚਿੱਟਾ ਜਵਾਬ ਦੇਤਾ।
ਉਹ ਤੇਰਾ ਜਵਾਕ ਕੀ ਤੇ ਮੇਰਾ ਕੀ, ਦੱਸ ਕਿੰਨੇ ਪੈਸੇ ਚਾਹੀਦੇ ਆ?
ਕੁਛ ਨਹੀਂ ਬਾਈ ਜੀਤੇ, ਬਸ 2-3 ਕੁ ਹਜ਼ਾਰ ਰੁਪਈਆ ਚਾਹੀਦਾ ਸੀ।
ਆ ਲੈ 5000 ਰੁਪਈਆ, ਸ਼ਹਿਰ ਗਿਆਂ ਦਾ ਕੀ ਪਤਾ ਹੁੰਦਾ ਕਿੰਨੇ ਲੱਗ ਜਾਣ।
ਬਾਈ ਜੀਤੇ, ਤੂੰ ਮੇਰੇ ਕੋਲੇ ਜਦੇ ਕੰਮ ਆਇਆ ਸੀ, ਮੈਂ ਤਾਂ ਤੈਨੂੰ ਤੋੜ ਕੇ ਜਵਾਬ ਦੇਤਾ ਸੀਗਾ, ਪਰ ਜਿਹੜੇ ਬੰਦੇ ਨਾਲ ਮੈਂ 24 ਘੰਟੇ ਕਮਲਿਆਂ ਵਾਂਗੂ ਤੁਰਿਆ ਫਿਰਦਾ ਸੀ, ਉਸ ਬੰਦੇ ਨੇ ਮੈਨੂੰ ਤੋੜ ਕੇ ਜਵਾਬ ਦੇਤਾ।
ਉਹ ਬੰਦਾ ਹੀ ਬੰਦੇ ਦੇ ਕੰਮ ਆਉਂਦਾ। ਤੂੰ ਜੱਸੀ ਬਾਈ ਦੱਸ ਮੈਨੂੰ, ਜਵਾਕ ਕਾਹਦੇ ਤੇ ਲੈ ਕੇ ਜਾਣਾ?
ਬਾਈ ਗੱਡੀ ਤੋਂ ਤਾਂ ਜਵਾਬ ਮਿਲ ਗਿਆ, ਮੈਂ ਦੇਖਦਾ ਜਾਂ ਤਾਂ ਮੋਟਰਸਾਈਕਲ ਤੇ ਲੈ ਜਾਣਾ ਤੇ ਜਾਂ ਫਿਰ ਮੈਂ ਬੱਸ ਤੇ ਲੈ ਜਾਊਂਗਾ।
ਤੂੰ ਚੱਲ ਘਰੇ, ਮੈਂ 2 ਮਿੰਟ ਗੱਡੀ ਲੈ ਕੇ ਆਇਆ ਤੇਰੇ ਮਗਰ।
ਚੱਲ ਠੀਕ ਹੈ ਜੀਤੇ ਬਾਈ, ਮੈਂ ਚੱਲਦਾ, ਮੈਂ ਕਰਦਾ ਤਿਆਰੀ ਜਾ ਕੇ। ਵਾਹ ਓਏ ਬਾਪੂ, ਤੂੰ ਐਵੇਂ ਨਹੀਂ ਕਿਹਾ ਸੀ ਵੀ ਮੇਰੀ ਧੁੱਪ 'ਚ ਰਹਿ ਕੇ ਦਾੜੀ ਚਿੱਟੀ ਨਹੀਂ ਹੋਈ, ਮੈਂ ਨਾਲ ਰਹਿ ਕੇ ਵੀ ਬੰਦਾ ਨਹੀਂ ਪਹਿਚਾਣ ਸਕਿਆ। ਤੂੰ ਆਪਦੇ ਤਜਰਬੇ ਦੀ ਅੱਖ ਨਾਲ ਬੰਦੇ ਨੂੰ ਪਛਾਣ ਲਿਆ ਕਿ ਬੰਦਾ ਇਹ ਕੰਮ ਆਉਣ ਵਾਲਾ ਨਹੀਂ।